ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੋਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
DainikSavera ਦੇਖ ਰਹੇ ਦਰਸ਼ਕਾਂ ਨੂੰ ਸੁਖਵਿੰਦਰ ਸੋਹਲ ਵੱਲੋਂ ਜੈ ਸ਼੍ਰੀ ਰਾਮ। ਅੱਜ ਨਕੋਦਰ ਦੀ ਅਸੀਂ ਦ- ਦੁਸਹਿਰਾ ਗਰਾਊਂਡ ਦੇ ਵਿੱਚ ਖੜੇ ਹਾਂ। ਦੱਸਣਾ ਚਾਹੁੰਦਾ ਕਿ ਇੱਥੇ ਅਹ, ਪ੍ਰਾਚੀਨ ਜਿਹੜੀ ਰਾਮਲੀਲਾ ਜਿਹੜੀ ਆ, ਦਿਨ ਦੀ ਰਾਮਲੀਲਾ ਚੱਲ ਰਹੀ ਆ, ਦਿਨ ਨੂੰ ਰਾਮਲੀਲਾ ਹੁੰਦੀ ਆ ਔਰ ਇਸ ਅ, ਰਾਮਲੀਲਾ ਦੇ ਵਿੱਚ ਜਿਹੜੇ ਆ ਪਾਤਰ ਆ, ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਟਾਈਮ ਪ੍ਰਭੂ ਰਾਮ ਔਰ ਅ, ਲਕਸ਼ਮਣ ਜੀ ਦੀ ਜਿਹੜੀ ਸੈਨਾ ਆ, ਉਹ ਆ ਕੇ ਮੈਦਾਨ ਦੇ ਵਿੱਚ ਬੈਠੀ ਆ, ਕਿਉਂਕਿ ਅੱਜ ਅ, ਜਿਹੜਾ ਜੋ ਮੇਨ ਪਾਰਟ ਹੈ, ਅ, ਲਕਸ਼ਮਣ ਮੂਰਛਾ ਦਾ ਅੱਜ ਪਾਰਟ ਹੈ ਔਰ ਰਾਵਣ ਜੀ ਵੀ ਆ ਚੁੱਕੇ ਆ, ਉਹ ਆਪਣੀ ਗੁਫਾ ਦੇ ਵਿੱਚ ਜਾ ਕੇ ਆਪਣੀਆਂ ਸਲਾਹ ਮਸ਼ਵਰਾ ਕਰ ਰਹੇ ਆ। ਜਗਨਨਾਥ ਰਾਮਲੀਲਾ ਅ, ਜਿਹੜੀ ਹੈ ਪ- ਪ੍ਰਬੰਧਕ ਕਮੇਟੀ ਆ, ਉਹਨਾਂ ਵੱਲੋਂ ਇਹ ਜਿਹੜੀ ਰਾਮਲੀਲਾ ਦਿਨ ਨੂੰ ਕਰਵਾਈ ਜਾਂਦੀ ਆ ਔਰ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜੇ ਰਾਵਣ ਦੇ ਪੁਤਲੇ ਨੇ, ਉਹ ਵੀ ਤਿਆਰ ਹੋ ਚੁੱਕੇ ਨੇ। ਇਹਨਾਂ ਨੂੰ ਵੀ ਸਵੇਰ ਨੂੰ ਅ, ਇਹਨਾਂ ਦੀਆਂ ਥਾਵਾਂ ਉੱਪਰ ਜਿਹੜਾ ਵਿਰਾਜਮਾਨ ਕਰ ਦਿੱਤਾ ਜਾਊਗਾ। ਔਰ ਇੱਕ ਸਾਡੇ ਸਾਡੀ ਇੱਕ ਪੁਰਾਤਨ ਇਹ ਜਿਹੜੀ ਪੁਰਾਤਨ ਕਥਾ ਆ, ਅਸੀਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ, ਸਾਨੂੰ ਚਾਹੀਦਾ ਹੈ ਕਿ ਇਹ ਜਿਹੜੀ ਦਿਨ ਦੀ ਰਾਮਲੀਲਾ, ਇਹਦੇ ਵਿੱਚ ਆਪਣੇ ਬੱਚੇ ਨੂੰ ਜ਼ਰੂਰ ਲਿਆ ਕੇ ਦਿਖਾਓ ਕਿ ਸਾਡਾ ਇਤਿਹਾਸ ਕੀ ਹੈ, ਸਾਡੀ ਸੰਸਕ੍ਰਿਤੀ ਕੀ ਹੈ। ਔਰ ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੇ ਅਹ, ਲਕਸ਼ਮਣ ਮੂਰਛਾ ਹੈ, ਉਹ ਥੋੜੀ ਦੇਰ ਤੱਕ ਪਾਠ ਸ਼ੁਰੂ ਹੋ ਜਾਏਗਾ ਔਰ ਕੋਸ਼ਿਸ਼ ਹੈ ਕਿ ਇਹ ਜਲਦੀ ਇਹ ਸਮਾਂ ਆਵੇ, ਕਿਉਂਕਿ ਇਹ ਜਿਹੜਾ ਸੂਰਜ ਆ ਉਹ ਵੀ ਢਲਦਾ ਜਾ ਰਿਹਾ, ਕਿਉਂਕਿ ਇਹ ਦਿਨ ਦੀ ਜਿਹੜੀ ਰਾਮਲੀਲਾ ਆ ਇਹਦੇ ਵਿੱਚ ਅ, ਜਿਹੜੇ ਅ, ਦਰਸ਼ਕਾਂ ਨੂੰ ਅ, ਜਿਹੜੇ ਬੱਚੇ ਆ, ਤੁਸੀਂ ਦੇਖੋਗੇ ਕਿ ਇੱਥੇ ਸਭ ਤੋਂ ਜ਼ਿਆਦਾ ਬੱਚੇ ਆ ਔਰ ਅ, ਔਰਤਾਂ ਆ ਔਰ ਕ- ਕਹਿ ਸਕਦੇ ਕਿ ਜਿਹੜੇ ਅ, ਸ- ਸਿਆਣੇ ਲੋਕ ਆ ਉਹ ਵੀ ਇੱਥੇ ਇਸ ਟਾਈਮ ਮੌਜੂਦ ਆ। ਅੱਜ ਨਕੋਦਰ ਦੀ ਅਸੀਂ ਦ- ਦੁਸਹਿਰਾ ਗਰਾਊਂਡ ਦੇ ਵਿੱਚ ਖੜੇ ਆ। ਦੱਸਣਾ ਚਾਹੁੰਦਾ ਕਿ ਇੱਥੇ ਅ, ਪ੍ਰਾਚੀਨ ਜਿਹੜੀ ਰਾਮਲੀਲਾ ਜਿਹੜੀ ਆ ਦਿਨ ਦੀ ਰਾਮਲੀਲਾ ਚੱਲ ਰਹੀ ਆ, ਦਿਨ ਨੂੰ ਰਾਮਲੀਲਾ ਹੁੰਦੀ ਆ ਔਰ ਇਸ ਅ, ਰਾਮਲੀਲਾ ਦੇ ਵਿੱਚ ਜਿਹੜੇ ਆ ਪਾਤਰ ਆ ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਟਾਈਮ ਪ੍ਰਭੂ ਰਾਮ ਔਰ ਅ, ਲਕਸ਼ਮਣ ਜੀ ਦੀ ਜਿਹੜੀ ਸੈਨਾ ਆ ਉਹ ਆ ਕੇ ਮੈਦਾਨ ਦੇ ਵਿੱਚ ਬੈਠੀ ਆ, ਕਿਉਂਕਿ ਅੱਜ ਅ, ਜਿਹੜਾ ਜੋ ਮੇਨ ਪਾਰਟ ਹੈ ਅ, ਲਕਸ਼ਮਣ ਮੂਰਛਾ ਦਾ ਅੱਜ ਪਾਰਟ ਹੈ ਔਰ ਰਾਵਣ ਜੀ ਵੀ ਆ ਚੁੱਕੇ ਆ, ਉਹ ਆਪਣੀ ਗੁਫਾ ਦੇ ਵਿੱਚ ਜਾ ਕੇ ਆਪਣੀਆਂ ਸਲਾਹ ਮਸ਼ਵਰਾ ਕਰ ਰਹੇ ਆ। ਜਗਨਨਾਥ ਰਾਮਲੀਲਾ ਅ, ਜਿਹੜੀ ਹੈ ਪ- ਪ੍ਰਬੰਧਕ ਕਮੇਟੀ ਆ, ਉਹਨਾਂ ਵੱਲੋਂ ਇਹ ਜਿਹੜੀ ਰਾਮਲੀਲਾ ਦਿਨ ਨੂੰ ਕਰਵਾਈ ਜਾਂਦੀ ਆ ਔਰ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜੇ ਰਾਵਣ ਦੇ ਪੁਤਲੇ ਨੇ ਉਹ ਵੀ ਤਿਆਰ ਹੋ ਚੁੱਕੇ ਨੇ। ਇਹਨਾਂ ਨੂੰ ਵੀ ਸਵੇਰ ਨੂੰ ਅ, ਇਹਨਾਂ ਦੀਆਂ ਥਾਵਾਂ ਉੱਪਰ ਜਿਹੜਾ ਵਿਰਾਜਮਾਨ ਕਰ ਦਿੱਤਾ ਜਾਊਗਾ। ਔਰ ਇੱਕ ਸਾਡੇ ਸਾਡੀ ਇੱਕ ਪੁਰਾਤਨ ਇਹ ਜਿਹੜੀ ਪੁਰਾਤਨ ਕਥਾ ਆ, ਅਸੀਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ ਸਾਨੂੰ ਚਾਹੀਦਾ ਹੈ ਕਿ ਇਹ ਜਿਹੜੀ ਦਿਨ ਦੀ ਰਾਮਲੀਲਾ ਇਹਦੇ ਵਿੱਚ ਆਪਣੇ ਬੱਚੇ ਨੂੰ ਜ਼ਰੂਰ ਲਿਆ ਕੇ ਦਿਖਾਓ ਕਿ ਸਾਡਾ ਇਤਿਹਾਸ ਕੀ ਹੈ, ਸਾਡੀ ਸੰਸਕ੍ਰਿਤੀ ਕੀ ਹੈ। ਔਰ ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੇ ਅਹ, ਲਕਸ਼ਮਣ ਮੂਰਛਾ ਹੈ, ਉਹ ਥੋੜੀ ਦੇਰ ਤੱਕ ਪਾਠ ਸ਼ੁਰੂ ਹੋ ਜਾਏਗਾ ਔਰ ਕੋਸ਼ਿਸ਼ ਹੈ ਕਿ ਇਹ ਜਲਦੀ ਇਹ ਸਮਾਂ ਆਵੇ, ਕਿਉਂਕਿ ਇਹ ਜਿਹੜਾ ਸੂਰਜ ਆ ਉਹ ਵੀ ਢਲਦਾ ਜਾ ਰਿਹਾ, ਕਿਉਂਕਿ ਇਹ ਦਿਨ ਦੀ ਜਿਹੜੀ ਰਾਮਲੀਲਾ ਆ ਇਹਦੇ ਵਿੱਚ ਅ, ਜਿਹੜੇ ਅ, ਦਰਸ਼ਕਾਂ ਨੂੰ ਅ, ਜਿਹੜੇ ਬੱਚੇ ਆ, ਤੁਸੀਂ ਦੇਖੋਗੇ ਕਿ ਇੱਥੇ ਸਭ ਤੋਂ ਜ਼ਿਆਦਾ ਬੱਚੇ ਆ ਔਰ ਅ, ਔਰਤਾਂ ਆ ਔਰ ਕ- ਕਹਿ ਸਕਦੇ ਕਿ ਜਿਹੜੇ ਅ, ਸ- ਸਿਆਣੇ ਲੋਕ ਆ ਉਹ ਵੀ ਇੱਥੇ ਇਸ ਟਾਈਮ ਮੌਜੂਦ ਆ। ਅੱਜ ਨਕੋਦਰ ਦੀ ਅਸੀਂ ਦ- ਦੁਸਹਿਰਾ ਗਰਾਊਂਡ ਦੇ ਵਿੱਚ ਖੜੇ ਆ। ਦੱਸਣਾ ਚਾਹੁੰਦਾ ਕਿ ਇੱਥੇ ਅ, ਪ੍ਰਾਚੀਨ ਜਿਹੜੀ ਰਾਮਲੀਲਾ ਜਿਹੜੀ ਆ ਦਿਨ ਦੀ ਰਾਮਲੀਲਾ ਚੱਲ ਰਹੀ ਆ, ਦਿਨ ਨੂੰ ਰਾਮਲੀਲਾ ਹੁੰਦੀ ਆ ਔਰ ਇਸ ਅ, ਰਾਮਲੀਲਾ ਦੇ ਵਿੱਚ ਜਿਹੜੇ ਆ ਪਾਤਰ ਆ ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਟਾਈਮ ਪ੍ਰਭੂ ਰਾਮ ਔਰ ਅ, ਲਕਸ਼ਮਣ ਜੀ ਦੀ ਜਿਹੜੀ ਸੈਨਾ ਆ ਉਹ ਆ ਕੇ ਮੈਦਾਨ ਦੇ ਵਿੱਚ ਬੈਠੀ ਆ, ਕਿਉਂਕਿ ਅੱਜ ਅਹ, ਜਿਹੜਾ ਜੋ ਮੇਨ ਪਾਰਟ ਹੈ ਅਹ, ਲਕਸ਼ਮਣ ਮੂਰਛਾ ਦਾ ਅੱਜ ਪਾਰਟ ਹੈ ਔਰ ਰਾਵਣ ਜੀ ਵੀ ਆ ਚੁੱਕੇ ਆ, ਉਹ ਆਪਣੀ ਗੁਫਾ ਦੇ ਵਿੱਚ ਜਾ ਕੇ ਆਪਣੀਆਂ ਸਲਾਹ ਮਸ਼ਵਰਾ ਕਰ ਰਹੇ ਆ। ਜਗਨਨਾਥ ਰਾਮਲੀਲਾ ਅ, ਜਿਹੜੀ ਹੈ ਪ- ਪ੍ਰਬੰਧਕ ਕਮੇਟੀ ਆ, ਉਹਨਾਂ ਵੱਲੋਂ ਇਹ ਜਿਹੜੀ ਰਾਮਲੀਲਾ ਦਿਨ ਨੂੰ ਕਰਵਾਈ ਜਾਂਦੀ ਆ ਔਰ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜੇ ਰਾਵਣ ਦੇ ਪੁਤਲੇ ਨੇ, ਉਹ ਵੀ ਤਿਆਰ ਹੋ ਚੁੱਕੇ ਨੇ। ਇਹਨਾਂ ਨੂੰ ਵੀ ਸਵੇਰ ਨੂੰ ਅ, ਇਹਨਾਂ ਦੀਆਂ ਥਾਵਾਂ ਉੱਪਰ ਜਿਹੜਾ ਵਿਰਾਜਮਾਨ ਕਰ ਦਿੱਤਾ ਜਾਊਗਾ। ਔਰ ਇੱਕ ਸਾਡੇ ਸਾਡੀ ਇੱਕ ਪੁਰਾਤਨ ਇਹ ਜਿਹੜੀ ਪੁਰਾਤਨ ਕਥਾ ਆ, ਅਸੀਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ, ਸਾਨੂੰ ਚਾਹੀਦਾ ਹੈ ਕਿ ਇਹ ਜਿਹੜੀ ਦਿਨ ਦੀ ਰਾਮਲੀਲਾ, ਇਹਦੇ ਵਿੱਚ ਆਪਣੇ ਬੱਚੇ ਨੂੰ ਜ਼ਰੂਰ ਲਿਆ ਕੇ ਦਿਖਾਓ ਕਿ ਸਾਡਾ ਇਤਿਹਾਸ ਕੀ ਹੈ, ਸਾਡੀ ਸੰਸਕ੍ਰਿਤੀ ਕੀ ਹੈ। ਔਰ ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੇ ਅਹ, ਲਕਸ਼ਮਣ ਮੂਰਛਾ ਹੈ, ਉਹ ਥੋੜੀ ਦੇਰ ਤੱਕ ਪਾਠ ਸ਼ੁਰੂ ਹੋ ਜਾਏਗਾ ਔਰ ਕੋਸ਼ਿਸ਼ ਹੈ ਕਿ ਇਹ ਜਲਦੀ ਇਹ ਸਮਾਂ ਆਵੇ, ਕਿਉਂਕਿ ਇਹ ਜਿਹੜਾ ਸੂਰਜ ਆ ਉਹ ਵੀ ਢਲਦਾ ਜਾ ਰਿਹਾ, ਕਿਉਂਕਿ ਇਹ ਦਿਨ ਦੀ ਜਿਹੜੀ ਰਾਮਲੀਲਾ ਆ, ਇਹਦੇ ਵਿੱਚ ਅ, ਜਿਹੜੇ ਅ, ਦਰਸ਼ਕਾਂ ਨੂੰ ਅ, ਜਿਹੜੇ ਬੱਚੇ ਆ, ਤੁਸੀਂ ਦੇਖੋਗੇ ਕਿ ਇੱਥੇ ਸਭ ਤੋਂ ਜ਼ਿਆਦਾ ਬੱਚੇ ਆ ਔਰ ਅ, ਔਰਤਾਂ ਆ ਔਰ ਕ- ਕਹਿ ਸਕਦੇ ਕਿ ਜਿਹੜੇ ਅ, ਸ- ਸਿਆਣੇ ਲੋਕ ਆ, ਉਹ ਵੀ ਇੱਥੇ ਇਸ ਟਾਈਮ ਮੌਜੂਦ ਆ। ਅੱਜ ਨਕੋਦਰ ਦੀ ਅਸੀਂ ਦ- ਦੁਸਹਿਰਾ ਗਰਾਊਂਡ ਦੇ ਵਿੱਚ ਖੜੇ ਆ। ਦੱਸਣਾ ਚਾਹੁੰਦਾ ਕਿ ਇੱਥੇ ਅ, ਪ੍ਰਾਚੀਨ ਜਿਹੜੀ ਰਾਮਲੀਲਾ ਜਿਹੜੀ ਆ, ਦਿਨ ਦੀ ਰਾਮਲੀਲਾ ਚੱਲ ਰਹੀ ਆ, ਦਿਨ ਨੂੰ ਰਾਮਲੀਲਾ ਹੁੰਦੀ ਆ ਔਰ ਇਸ ਅ, ਰਾਮਲੀਲਾ ਦੇ ਵਿੱਚ ਜਿਹੜੇ ਆ ਪਾਤਰ ਆ, ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਟਾਈਮ ਪ੍ਰਭੂ ਰਾਮ ਔਰ ਅ, ਲਕਸ਼ਮਣ ਜੀ ਦੀ ਜਿਹੜੀ ਸੈਨਾ ਆ, ਉਹ ਆ ਕੇ ਮੈਦਾਨ ਦੇ ਵਿੱਚ ਬੈਠੀ ਆ, ਕਿਉਂਕਿ ਅੱਜ ਅ, ਜਿਹੜਾ ਜੋ ਮੇਨ ਪਾਰਟ ਹੈ ਅ, ਲਕਸ਼ਮਣ ਮੂਰਛਾ ਦਾ ਅੱਜ ਪਾਰਟ ਹੈ ਔਰ ਰਾਵਣ ਜੀ ਵੀ ਆ ਚੁੱਕੇ ਆ, ਉਹ ਆਪਣੀ ਗੁਫਾ ਦੇ ਵਿੱਚ ਜਾ ਕੇ ਆਪਣੀਆਂ ਸਲਾਹ ਮਸ਼ਵਰਾ ਕਰ ਰਹੇ ਆ। ਜਗਨਨਾਥ ਰਾਮਲੀਲਾ ਅ, ਜਿਹੜੀ ਹੈ ਪ- ਪ੍ਰਬੰਧਕ ਕਮੇਟੀ ਆ, ਉਹਨਾਂ ਵੱਲੋਂ ਇਹ ਜਿਹੜੀ ਰਾਮਲੀਲਾ ਦਿਨ ਨੂੰ ਕਰਵਾਈ ਜਾਂਦੀ ਆ ਔਰ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜੇ ਰਾਵਣ ਦੇ ਪੁਤਲੇ ਨੇ, ਉਹ ਵੀ ਤਿਆਰ ਹੋ ਚੁੱਕੇ ਨੇ। ਇਹਨਾਂ ਨੂੰ ਵੀ ਸਵੇਰ ਨੂੰ ਅ, ਇਹਨਾਂ ਦੀਆਂ ਥਾਵਾਂ ਉੱਪਰ ਜਿਹੜਾ ਵਿਰਾਜਮਾਨ ਕਰ ਦਿੱਤਾ ਜਾਊਗਾ। ਔਰ ਇੱਕ ਸਾਡੇ ਸਾਡੀ ਇੱਕ ਪੁਰਾਤਨ ਇਹ ਜਿਹੜੀ ਪੁਰਾਤਨ ਕਥਾ ਆ, ਅਸੀਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ, ਸਾਨੂੰ ਚਾਹੀਦਾ ਹੈ ਕਿ ਇਹ ਜਿਹੜੀ ਦਿਨ ਦੀ ਰਾਮਲੀਲਾ, ਇਹਦੇ ਵਿੱਚ ਆਪਣੇ ਬੱਚੇ ਨੂੰ ਜ਼ਰੂਰ ਲਿਆ ਕੇ ਦਿਖਾਓ ਕਿ ਸਾਡਾ ਇਤਿਹਾਸ ਕੀ ਹੈ, ਸਾਡੀ ਸੰਸਕ੍ਰਿਤੀ ਕੀ ਹੈ। ਔਰ ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੇ ਅਹ, ਲਕਸ਼ਮਣ ਮੂਰਛਾ ਹੈ, ਉਹ ਥੋੜੀ ਦੇਰ ਤੱਕ ਪਾਠ ਸ਼ੁਰੂ ਹੋ ਜਾਏਗਾ ਔਰ ਕੋਸ਼ਿਸ਼ ਹੈ ਕਿ ਇਹ ਜਲਦੀ ਇਹ ਸਮਾਂ ਆਵੇ, ਕਿਉਂਕਿ ਇਹ ਜਿਹੜਾ ਸੂਰਜ ਆ ਉਹ ਵੀ ਢਲਦਾ ਜਾ ਰਿਹਾ, ਕਿਉਂਕਿ ਇਹ ਦਿਨ ਦੀ ਜਿਹੜੀ ਰਾਮਲੀਲਾ ਆ, ਇਹਦੇ ਵਿੱਚ ਅ, ਜਿਹੜੇ ਅ, ਦਰਸ਼ਕਾਂ ਨੂੰ ਅ, ਜਿਹੜੇ ਬੱਚੇ ਆ, ਤੁਸੀਂ ਦੇਖੋਗੇ ਕਿ ਇੱਥੇ ਸਭ ਤੋਂ ਜ਼ਿਆਦਾ ਬੱਚੇ ਆ ਔਰ ਅ, ਔਰਤਾਂ ਆ ਔਰ ਕ- ਕਹਿ ਸਕਦੇ ਕਿ ਜਿਹੜੇ ਅ, ਸ- ਸਿਆਣੇ ਲੋਕ ਆ, ਉਹ ਵੀ ਇੱਥੇ ਇਸ ਟਾਈਮ ਮੌਜੂਦ ਆ।
ਅ, ਕੋਸ਼ਿਸ਼ ਕਰਾਂਗੇ ਅ, DainikSavera ਲਈ ਹੋਰ ਅਪਡੇਟ ਦੇਣ ਲਈ। ਅ, ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, DainikSavera ਟੀਵੀ, ਨਕੋਦਰ।